ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਪਾਕ ਪੱਟਨ। ਦਰਅਸਲ ਅੰਗਰੇਜ਼ੀ ਦਾ ਸਾਡੇ ਤੇ ਬਹੁਤ ਪ੍ਰਭਾਵ ਰਿਹਾ, ਅੱਜ ਵੀ ਹੈ। ਪੱਤਣ ਸ਼ਬਦ ਹੈ, ਦਰਿਆ ਦੇ ਕੰਢੇ ਨੂੰ ਪੱਤਣ ਕਿਹਾ ਜਾਂਦਾ ਪੰਜਾਬੀ 'ਚ। ਅੰਗਰੇਜ਼ੀ ਵਿਦਵਾਨਾਂ ਨੇ ਪੱਟਨ ਟੀ ਨਾਲ, ਕਿਉਂਕਿ ਉਹਨਾਂ ਕੋਲ ਤੱਤਾ ਅੱਖਰ ਹੈ ਨਹੀਂ ਸੀ, ਉਹਨਾਂ ਨੇ ਟੀ ਨਾਲ ਲਿਖਣਾ ਸ਼ੁਰੂ ਕਰਤਾ ਤੇ ਅਸੀਂ ਵੀ ਪਾਕ ਪੱਟਨ ਹੀ ਕਹਿਣਾ ਸ਼ੁਰੂ ਕਰ ਦਿੱਤਾ। ਜੇਕਰ ਪੁਰਾਣੇ ਤੁਸੀਂ ਫਾਰਸੀ ਦੇ ਸਰੋਤ ਵੇਖੋ ਤੇ ਸ਼ਬਦ ਹੈ ਪਾਕ ਪੱਤਣ, ਪਵਿੱਤਰ ਦਰਿਆ ਦਾ ਕਿਨਾਰਾ। ਕਿਹੜਾ? ਜਿੱਥੇ ਫਰੀਦ ਸਾਹਿਬ ਨਿਵਾਸ ਕਰਦੇ ਨੇ। ਤੇ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਉਸ ਇਲਾਕੇ 'ਚ ਪਹੁੰਚਦੇ ਨੇ ਤੇ ਫਰੀਦ ਸਾਹਿਬ ਦੇ 13ਵੇਂ ਗੱਦੀ ਨਸ਼ੀਨ ਸ਼ੇਖ ਇਬਰਾਹੀਮ ਉੱਥੇ ਬਿਰਾਜਮਾਨ ਨੇ। ਮੈਂ ਜਾਣਕਾਰੀ ਲਈ ਦੱਸ ਦੇਵਾਂ ਕਿ ਫਰੀਦ ਸਾਹਿਬ ਗੁਰੂ ਨਾਨਕ ਸਾਹਿਬ ਤੋਂ ਬਹੁਤ ਸਮਾਂ ਪਹਿਲਾਂ ਹੋ ਚੁੱਕੇ ਨੇ। ਤੇ ਜਦੋਂ ਗੁਰੂ ਨਾਨਕ ਸਾਹਿਬ ਉੱਥੇ ਪਹੁੰਚੇ ਨੇ ਤੇ ਫਰੀਦ ਸਾਹਿਬ ਦੇ ਅੱਗੋਂ ਗੱਦੀ ਨਸ਼ੀਨ ਸ਼ੇਖ ਇਬਰਾਹੀਮ ਉੱਥੇ ਨੇ। ਹੁਣ ਉਹਨਾਂ ਦੇ ਕੋਲ ਸਾਰੀ ਕਬੀਰ ਫਰੀਦ ਸਾਹਿਬ ਦੀ ਬਾਣੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੰਗਲ 'ਚ ਜਾ ਕੇ ਬੈਠੇ, ਇੱਕ ਸ਼ਬਦ ਪੜ੍ਹਿਆ ਬੜਾ ਪਿਆਰਾ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਦਰਜ ਹੈ, ਆਪੇ ਪੱਟੀ ਕਲਮ ਆਪ, ਉੱਪਰ ਲੇਖ ਵੀ ਤੂੰ, ਏਕੋ ਕਹੀਏ ਨਾਨਕਾ ਦੂਜਾ ਕਾਹੇ ਕੂ। ਇਹ ਸ਼ਬਦ ਕਮਾਲ ਨੇ ਸੁਣਿਆ, ਕਮਾਲੂਦੀਨ ਜਿਹੜਾ ਮੁਰੀਦ ਸੀ ਸ਼ੇਖ ਇਬਰਾਹੀਮ ਦਾ, ਲੱਕੜਾਂ ਇਕੱਠੀਆਂ ਕਰਨ ਵਾਸਤੇ ਆਇਆ ਸੀ, ਲੱਕੜਾਂ ਸੁੱਟ ਦਿੱਤੀਆਂ। ਆਨੰਦ ਵਿਸਮਾਦ, ਚਲਾ ਗਿਆ ਬਾਬੇ ਦੇ ਕੋਲ। ਬਾਬਾ ਬੜਾ ਆਨੰਦ ਆਇਆ, ਇੱਕ ਵਾਰੀ ਇਹਾ ਸ਼ਬਦ ਹੋਰ ਬੋਲ। ਜਨਮ ਸਾਖੀ ਦੇ ਸ਼ਬਦ ਨੇ, ਬਾਬਾ ਸ਼ਬਦ ਦੇ ਵਿੱਚ ਬੜਾ ਆਨੰਦ ਆਇਆ, ਬਾਬਾ ਇੱਕ ਵਾਰ ਇਹਾ ਸ਼ਬਦ ਹੋਰ ਕਹਿ। ਤੇ ਬਾਬਾ ਪਤਾ ਕੀ ਕਹਿੰਦਾ? ਮਰਦਾਨਿਆ ਮੈਂ ਨਾ ਕਹਿਸਾਂ, ਅੱਬੇ ਤੂੰ ਕਹਿ। ਹੁਣ ਇਹ ਸੁਣਨ ਵਾਲੀ ਗੱਲ ਪਤਾ ਕੀ ਹੈ ਕਿ ਮਰਦਾਨੇ ਨੇ ਤਾਂ ਰਬਾਬ ਵਜਾਈ ਸੀ, ਗੁਰੂ ਨੇ ਬੋਲਿਆ, ਪਰ ਮਰਦਾਨੇ ਨੇ ਕਿੰਨੀ ਸੁਰਤ ਦੇ ਨਾਲ ਸੁਣਿਆ ਹੋਵੇਗਾ ਕਿ ਗੁਰੂ ਨਾਨਕ ਨੂੰ ਮਾਣ ਹੈ ਕਿ ਮੇਰੇ ਸ਼ਬਦ ਨੂੰ ਸੁਣ ਕੇ ਇਹਨੇ ਸਰਵਣ ਕਰ ਲਿਆ ਹੋਵੇਗਾ। ਤੇ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਕਿ ਕਮਾਲ, ਹੁਣ ਇਹ ਸ਼ਬਦ ਮੈਂ ਨਹੀਂ ਸੁਣਾਵਾਂਗਾ, ਮਰਦਾਨਾ ਸੁਣਾਵੇਗਾ। ਤੇ ਮਰਦਾਨੇ ਨੇ ਹੀ ਸੁਣਾਇਆ। ਇਹ ਹੈ ਸੁਰਤ, ਇਹ ਹੈ ਧਿਆਨ, ਕਿੰਨੇ ਧਿਆਨ ਦੇ ਨਾਲ ਸੁਣਿਆ ਹੋਵੇਗਾ। ਮਰਦਾਨੇ ਨੇ ਉਹ ਸ਼ਬਦ ਸੁਣਾਇਆ, ਕਮਾਲ ਨੇ ਸੁਣਿਆ ਆਪਣੇ ਮੁਰਸ਼ਿਦ ਸ਼ੇਖ ਇਬਰਾਹੀਮ ਦੇ ਕੋਲ। ਸ਼ੇਖ ਇਬਰਾਹੀਮ ਚੜ੍ਹ ਕੇ ਆਇਆ ਪਾਲਕੀ ਦੇ ਉੱਪਰ, ਆਉਂਦਿਆਂ ਹੀ ਗੁਰੂ ਨਾਨਕ ਸਾਹਿਬ ਦਾ ਦਸਤ ਬੋਸਾ, ਪੈਰਾਂ ਦੇ ਵਿੱਚ ਬੈਠ ਕੇ ਹੱਥ ਚੁੰਮ ਲਿਆ। ਬਾਬਾ ਇਹਾਂ ਨਾ ਬੈਠ, ਇੱਥੇ ਨਾ ਬਹਿ, ਹੁਣ ਤਾਂ ਮੇਰੇ ਨਾਲ ਚੱਲ। ਚਲੇ ਗਏ। ਬੜੀ ਵਾਰਤਾਲਾਪ ਹੋਈ, ਉਸ ਵਾਰਤਾਲਾਪ ਦੀ ਡੂੰਘਾਈ 'ਚ ਨਹੀਂ ਜਾਣਾ।
ਪਰ ਇੱਕ ਗੱਲ ਉਸਨੇ ਕਿਹਾ ਕਿ ਮੇਰੇ ਕੋਲ ਮੇਰੇ ਵਡੇਰਿਆਂ ਦੀ ਫਰੀਦ ਸਾਹਿਬ ਦੀ ਬਾਣੀ ਹੈ ਤੇ ਉਹਨਾਂ ਦੀ ਬਾਣੀ ਦੇ ਵਿੱਚ ਕੀ ਲਿਖਿਆ ਹੈ। ਉਹਨੇ ਫਰੀਦ ਸਾਹਿਬ ਦਾ ਇੱਕ ਸ਼ਬਦ ਪੜ੍ਹਿਆ ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ। ਉਹ ਸ਼ਬਦ ਸੀ, ਬੇੜਾ ਬੰਧ ਨ ਸਕਈ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਅੱਗੇ ਹੱਥ ਨਾ ਲਾਈਂ ਕਸੁੰਭੜੇ ਜਲ ਜਾਸੀ ਟੋਲਾ। ਗੁਰਬਾਣੀ ਦੇ ਵਿੱਚ ਦੋ ਰੰਗਾਂ ਦੀ ਗੱਲ ਬੜੀ ਆਉਂਦੀ ਹੈ। ਇੱਕ ਉਹ ਰੰਗ ਹੈ ਜਿਹੜਾ ਸਾਨੂੰ ਲੱਗਾ, ਘੜੀ ਦੀ ਘੜੀ ਗੁਰੂ ਦੀ ਗੋਦ 'ਚ ਬਹਿਣਾ, ਲੱਗੇ ਰਹਿਣਾ, ਉੱਥੇ ਜਾਣਾ, ਲੱਥ ਜਾਣਾ। ਤੇ ਪਾਤਸ਼ਾਹ ਨੇ ਇਹਨੂੰ ਕਿਹਾ ਕਸੁੰਭੜਾ, ਕੱਚਾ ਰੰਗ ਕਸੁੰਭੜਾ, ਪਾਣੀ ਧੋਤੇ ਥਿਰ ਨਾ ਰਹੋਈ। ਜਾਂ ਫਿਰ ਕੱਚਾ ਰੰਗ ਕਸੁੰਭ ਕਾ ਥੋਰੜਿਆਂ ਦਿਨ ਚਾਰ ਜੀਉ, ਬਸ ਇੰਨਾ ਕੁ। ਇੱਕ ਹੋਰ ਹੈ, ਉਹ ਪਤਾ ਕਿਹੜਾ? ਕਾਇਆ ਰੰਗਣ ਜੇ ਥੀਏ ਪਿਆਰੇ ਪਾਈਏ ਨਾਉ ਰੰਗਣ ਵਾਲਾ, ਜੇ ਰੰਗੇ ਸਾਹਿਬ ਐਸਾ ਰੰਗ ਨਾ ਡੀਠ। ਉਹ ਨਹੀਂ ਜੇ ਲੱਥਦਾ, ਉਹ ਚੱਖੜੀ ਦੇ ਦੰਦਿਆਂ ਦੇ ਉੱਪਰ ਹੋਰ ਗੂੜ੍ਹਾ ਹੋ ਜਾਂਦਾ ਹੈ। ਉਹ ਦੇਗ ਦੇ ਵਿੱਚ ਉਬਾਲਿਆ ਉਹਦੇ ਤੋਂ ਵੀ ਵੱਧ ਗੂੜ੍ਹਾ ਹੋ ਜਾਂਦਾ ਹੈ। ਉਹ ਜਦੋਂ ਬੰਦ-ਬੰਦ ਕੱਟਿਆ ਜਾਂਦਾ ਤੇ ਆਪਣੀ ਵੱਖਰੀ ਚਮਕ ਵਿਖਾਉਂਦਾ ਹੈ, ਤੇ ਉਸੇ ਫਿਰ ਰੰਗ ਨੂੰ ਕਿਹਾ ਜਾਂਦਾ ਹੈ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਮੈਲਾ ਕਦੇ ਨਾ ਹੋਵਈ ਲਾਗੇ ਲਾਗਾ। ਹੁਣ ਇੱਥੇ ਫਰੀਦ ਸਾਹਿਬ ਦਾ ਰੋਜ਼ਾ ਨਸ਼ੀਨ ਕਸੁੰਭੜੇ ਦੇ ਰੰਗ ਦੀ ਗੱਲ ਕਰਦਾ ਹੈ ਕਿ ਸੰਸਾਰੀ ਜੀਵਾਂ ਨੂੰ ਕਸੁੰਭੜੇ ਦਾ ਰੰਗ ਲੱਗਾ ਹੋਇਆ। ਤੇ ਉਹਦੇ ਵਿੱਚ ਹੋਰ ਕੀ ਰਿਹਾ ਕਿ ਬੇੜਾ ਬੰਧ ਨਾ ਸਕਈ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਕਹਿੰਦੇ ਸੰਸਾਰ ਸਾਗਰ ਦੇ ਵਿੱਚ ਵਿਕਾਰਾਂ ਦੀਆਂ ਛੱਲਾਂ ਆਉਂਦੀਆਂ ਨੇ ਤੇ ਇਹਨਾਂ ਵਿਕਾਰਾਂ ਦੀਆਂ ਛੱਲਾਂ ਦੇ ਵਿੱਚ ਕੋਈ ਐਸਾ ਐਂਕਰ, ਕੋਈ ਐਸਾ ਰੱਸਾ ਨਹੀਂ ਜਿਹਦੇ ਨਾਲ ਮਨ ਨੂੰ ਥਿਰ ਰੱਖਿਆ ਜਾ ਸਕੇ, ਤੇ ਇਹ ਸਾਰਾ ਕਸੁੰਭੜੇ ਦੇ ਰੰਗ ਦਾ ਪ੍ਰਭਾਵ ਹੈ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਵਾਬ ਬੜਾ ਪਿਆਰਾ ਦਿੰਦੇ ਨੇ। ਉਹ ਜਵਾਬ ਤੁਸੀਂ ਸਾਰੇ ਹੀ ਸਰਵਣ ਕੀਤਾ ਹੋਵੇਗਾ ਗੁਰੂ ਪਾਤਸ਼ਾਹ ਦੀ ਬਾਣੀ ਦੇ ਵਿੱਚ। ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਜੇਕਰ ਜਪ ਤਪ ਕਾ ਬੰਧ ਬੇੜਲਾ, ਜੇਕਰ ਤੇਰਾ ਬੇੜਾ ਜਪ ਤੇ ਤਪ ਦਾ, ਜਿਤ ਲੰਘੇ ਵਹੇਲਾ, ਨਾ ਸਰਵਰ ਨਾ ਉਛਲੇ ਐਸਾ ਪੰਥ ਸੁਹੇਲਾ, ਤੇਰਾ ਇੱਕੋ ਨਾਮ ਮਜੀਠੜਾ ਸੱਚਾ ਮੇਰਾ ਚੋਲਾ ਸਦਾ ਰੰਗ ਡੋਲਾ। ਕਹਿੰਦੇ ਜੇਕਰ ਇਸ ਮਨ ਨੂੰ ਜਪ ਤੇ ਤਪ ਦੇ ਵਿੱਚ ਬੰਨ੍ਹ ਕੇ ਵਿਕਾਰਾਂ ਦੇ ਦਰਿਆ ਦੇ ਵਿੱਚ ਸੁੱਟ ਵੀ ਦਵੇਂਗਾ ਤੇ ਸੱਚ ਜਾਣੀਂ ਤੈਨੂੰ ਲੱਗਿਆ ਹੋਇਆ ਮਜੀਠੀ ਰੰਗ ਤੈਨੂੰ ਡੁੱਬਣ ਨਹੀਂ ਦੇਵੇਗਾ ਵਿਸ਼ੇ ਵਿਕਾਰਾਂ ਦੇ ਵਿੱਚ। ਸੋ ਉਸ ਸ਼ਬਦ ਦਾ ਜਵਾਬ ਪਾਤਸ਼ਾਹ ਨੇ ਆਪਣੀ ਬਾਣੀ 'ਚ ਦੇ ਦਿੱਤਾ। ਇਹ ਸਾਰੀ ਬਾਣੀ ਜਿਹੜੀ ਹੈ, ਇੱਕ ਮੈਂ ਹੋਰ ਗੱਲ ਕਰ ਦਵਾਂ।
ਬਾਣੀ ਦੇ ਵਿੱਚ ਮੈਂ ਰਾਗਬੱਧਤਾ ਦੀ ਗੱਲ ਕੀਤੀ ਸੀ ਤੇ ਸਾਡੇ ਬਹੁਤ ਸਾਰੇ ਸਰੋਤ ਜਿਹੜੇ ਨੇ ਨਾ, ਉਹਨਾਂ ਨੇ ਰਾਗਬੱਧਤਾ ਦੇ ਵਿੱਚ ਇੱਕ ਸ਼ਬਦ ਵਰਤਿਆ ਕਿ ਰਾਗ ਆਪ ਚੱਲ ਕੇ ਆਏ। ਗੁਰੂ ਪਾਤਸ਼ਾਹ ਦੇ ਕੋਲ ਰਾਗ ਆਪ ਚੱਲ ਕੇ ਆਏ। ਇਹਦਾ ਭਾਵ ਕੀ ਹੈ? ਜੇ ਤਾਂ ਤੁਸੀਂ ਸਿੱਧਾ ਜਿਹਾ ਭਾਵ ਲਵੋਗੇ ਤੇ ਰਾਗ ਦਾ ਸੰਬੰਧ ਜਿਹੜਾ ਹੈ ਉਹ ਸਰਵਣ ਦੇ ਨਾਲ ਹੈ, ਸੁਣਨ ਦੇ ਨਾਲ ਹੈ, ਅੱਖਾਂ ਦੇ ਨਾਲ ਤਾਂ ਹੈ ਹੀ ਨਹੀਂ। ਰਾਗ ਸਰੀਰ ਤਾਂ ਹੈ ਹੀ ਨਹੀਂ। ਔਰ ਸੱਚ ਜਾਣਿਓ, ਜਿਹੜੀਆਂ ਸਾਡੀਆਂ ਗਿਆਨ ਇੰਦਰੀਆਂ ਨੇ, ਉਹ ਚਾਹੇ ਕੋਈ ਸਵਾਦ, ਚਾਹੇ ਕੋਈ ਸਰੂਪ, ਚਾਹੇ ਕੋਈ ਸੁਗੰਧ, ਚਾਹੇ ਕੋਈ ਸਰਵਣ ਤੇ ਚਾਹੇ ਕੋਈ ਸਪਰਸ਼, ਜਿਹੜੀ ਇਹਨਾਂ ਨੂੰ ਮਹਿਸੂਸ ਕਰਦੀ ਹੈ, ਉਹਨਾਂ ਦੇ ਵਿੱਚੋਂ ਰਾਗ ਦਾ ਸੰਬੰਧ ਸਰਵਣ ਦੇ ਨਾਲ ਹੈ ਜਾਂ ਫਿਰ ਰਾਗ ਦਾ ਸੰਬੰਧ ਗਾਇਨ ਦੇ ਨਾਲ ਹੈ। ਇਹਦਾ ਭਾਵ ਇਹ ਸੀ ਕਿ ਰਾਗਬੱਧਤਾ ਜਿਹੜੀ ਹੈ ਉਹ ਇੰਨੀ ਇਕਸਾਰਤਾ ਦੇ ਵਿੱਚ ਤੇ ਇੰਨੀ ਸ਼ੁੱਧਤਾ ਦੇ ਵਿੱਚ ਕੀਤੀ ਗਈ, ਜਿਵੇਂ ਰਾਗਾਂ ਨੇ ਆਪ ਆਪਣੇ ਆਪ ਨੂੰ ਆ ਕੇ ਦਰਜ ਕੀਤਾ ਹੋਵੇ। ਜਿਵੇਂ ਪਿੱਛੇ ਜਿਹੇ ਮੈਂ ਵਿਦੇਸ਼ ਦੇ ਵਿੱਚ ਸੀ, ਈਰਾਨ ਦੀ ਯੂਨੀਵਰਸਿਟੀ ਦੇ ਵਿੱਚੋਂ ਇੱਕ ਪ੍ਰੋਫੈਸਰ ਆ ਗਈ ਤੇ ਗੱਲ ਚੱਲ ਪਈ ਜ਼ਫਰਨਾਮੇ ਦੇ ਉੱਪਰ। ਕੁਦਰਤਨ ਕਿਉਂਕਿ ਉਹਨਾਂ ਦੀ ਬੋਲੀ ਹੋਣ ਕਰਕੇ ਫਾਰਸੀ, ਤੇ ਜਦੋਂ ਉਹਨਾਂ ਨੇ ਜ਼ਫਰਨਾਮਾ ਪੜ੍ਹਿਆ ਤੇ ਉਹਨੇ ਮੈਨੂੰ ਇੱਕ ਗੱਲ ਕਹੀ, ਕਹਿੰਦੀ, ਡਾਕਟਰ ਸਾਹਿਬ, ਬੇਸ਼ੱਕ ਜ਼ਫਰਨਾਮਾ ਇੱਕ ਚਿੱਠੀ ਹੈ, ਬੇਸ਼ੱਕ ਜ਼ਫਰਨਾਮੇ ਦੀ ਬਹਿਰ ਮਸਨਵੀ ਹੈ, ਪਰ ਮੈਂ ਇੱਕ ਗੱਲ ਦਾਅਵੇ ਨਾਲ ਕਹਿੰਦੀ ਹਾਂ ਕਿ ਅਜੇ ਤੱਕ ਸਾਡੇ ਕੋਲ ਸਾਡੀ ਭਾਸ਼ਾ ਦੇ ਵਿੱਚ ਕੋਈ ਵੀ ਐਸਾ ਕਵਿਤਾ ਦਾ ਸਰੋਤ ਨਹੀਂ ਜਿਹੜਾ ਇਸ ਤਰ੍ਹਾਂ ਦੇ ਨਾਲ ਵਿਆਕਰਨ ਦੇ ਫਰੇਮ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਬੱਝਾ ਹੋਵੇ। ਇਹ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ ਕਿ ਔਰੰਗਜ਼ੇਬ ਨੂੰ ਗੁਰੂ ਸਾਹਿਬ ਚਿੱਠੀ ਲਿਖਣ, ਕਿਉਂਕਿ ਉਹਦੀ ਦਫ਼ਤਰੀ ਭਾਸ਼ਾ ਫਾਰਸੀ ਹੈ, ਔਰ ਉਸ ਫਾਰਸੀ ਨੂੰ ਲਿਖਣ ਦੇ ਵਿੱਚ ਜਿਹੜਾ ਫਾਰਸੀ ਬਹਿਰ ਦੇ ਵਿੱਚ ਮਸਨਵੀ ਨੂੰ ਲੈ ਕੇ ਉਹਦੀ ਸ਼ੁੱਧਤਾ ਦਾ ਇੰਨਾ ਖਿਆਲ ਰੱਖਿਆ ਜਾਵੇ ਕਿ ਅੱਜ ਜਿਹੜੇ ਫਾਰਸੀ ਦੇ ਸਕਾਲਰ ਨੇ ਉਹ ਵੀ ਇਹ ਗੱਲ ਕਹਿਣ ਕਿ ਸੱਚਮੁੱਚ ਐਵੇਂ ਦੀ ਰਚਨਾ ਸਾਡੇ ਕੋਲ ਨਹੀਂ ਹੈ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਇਸੇ ਤਰ੍ਹਾਂ ਦੇ ਨਾਲ ਜਿਹੜੀ ਰਾਗਬੱਧਤਾ ਹੈ, ਜਿਹੜਾ ਗੁਰੂ ਪਾਤਸ਼ਾਹ ਨੇ ਰਾਗਾਂ ਦੇ ਵਿੱਚ ਬਾਣੀ ਨੂੰ ਦਰਜ ਕੀਤਾ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਿਲੱਖਣਤਾ ਹੈ। ਹੁਣ ਇਸ ਸਾਰੇ ਤੋਂ ਬਾਅਦ ਗੁਰੂ ਪਾਤਸ਼ਾਹ ਜਦੋਂ ਬਾਬਾ ਬੁੱਢਾ ਜੀ ਨੂੰ ਬੁਲਾਉਂਦੇ ਨੇ, ਹੁਣ ਉਸ ਗੱਲ ਤੇ ਅਸੀਂ ਆਈਏ, ਕਿਉਂਕਿ ਉਹ ਗੱਲ ਬੜੀ ਅਹਿਮ ਹੈ। ਬਾਬਾ ਬੁੱਢਾ ਜੀ ਨੂੰ ਬੁਲਾਇਆ ਜਾਂਦਾ ਹੈ ਤੇ ਬੁਲਾ ਕੇ ਕਿਹਾ ਕੀ ਜਾਂਦਾ ਹੈ? ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਹੋ ਆਵਾਜ਼, ਸੁਣੇ ਸਭ ਪੰਥ। ਗੱਲ ਗ੍ਰੰਥ ਦੀ ਵੀ ਆ ਗਈ, ਗੱਲ ਪੰਥ ਦੀ ਵੀ ਆ ਗਈ, ਤੇ ਜਿਹੜੀ ਉਹ ਆਵਾਜ਼ ਸੀ ਉਹ ਹੁਕਮ ਸੀ। ਲਿਹੋ ਆਵਾਜ਼ ਸੁਣੇ ਸਭ ਪੰਥ, ਅਦਬ ਸਾਹਿਤ ਗ੍ਰੰਥ ਜੀ ਖੋਲਾ।
ਗ੍ਰੰਥ ਜੀ ਨੂੰ ਖੋਲ੍ਹਿਆ ਗਿਆ ਤੇ ਉਸ ਤੋਂ ਬਾਅਦ ਕਰ ਪ੍ਰਕਾਸ਼ ਬੁੱਢਾ ਜੀ ਬੋਲਾ। ਕੀ ਬੋਲਿਆ ਫਿਰ ਬਾਬਾ ਬੁੱਢਾ? ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ। ਅਸੀਂ ਪਤਾ ਕੀ ਕਹਿੰਦੇ ਆ ਜੀ, ਗੁਰੂ ਸਾਹਿਬ ਦਾ ਇਹ ਕੀ ਆਇਆ ਸੀ ਜੀ? ਇਹ ਪਹਿਲਾ ਕੀ ਸੀ ਜੀ? ਹੁਕਮਨਾਮਾ। ਇਹੀ ਕਹਿੰਦੇ ਜੀ? ਨਹੀਂ। ਮੈਂ ਜਦੋਂ ਵੱਖ-ਵੱਖ ਧਰਮਾਂ ਦੇ ਜਿਹੜੇ ਵਿਦਵਾਨ ਨੇ, ਜਦੋਂ ਉਹਨਾਂ ਨੂੰ ਮਿਲਦਾ ਤੇ ਮੈਂ ਵੇਖਦਾ ਕਿ ਉਹ ਆਪਣੇ ਧਰਮ ਦੀਆਂ ਸ਼ਬਦਾਵਲੀਆਂ ਦੇ ਪ੍ਰਤੀ ਸੰਜੀਦਗੀ ਬਹੁਤ ਰੱਖਦੇ ਨੇ। ਸਾਡੇ 'ਚੋਂ ਮੁੱਕਦੀ ਜਾ ਰਹੀ ਹੈ। ਜਦੋਂ ਅਸੀਂ ਗੁਰੂ ਪਾਤਸ਼ਾਹ ਦਾ ਹੁਕਮ ਲੈਂਦੇ ਆ ਨਾ, ਇਹ ਹੁਕਮ ਹੈ। ਮਿਸਾਲ ਦੇ ਤੌਰ ਤੇ ਆਪਸ ਵਿੱਚ ਤੁਹਾਡੀ ਲੜਾਈ ਹੋਈ, ਤੁਸੀਂ ਇੱਕ ਮਿਊਚੁਅਲ ਅੰਡਰਸਟੈਂਡਿੰਗ ਵਿੱਚ ਕਹਿ ਦਿੱਤਾ ਕਿ ਮੈਂ ਤੇਰੇ ਨਾਲ ਨਹੀਂ ਲੜਨਾ, ਤੂੰ ਮੇਰੇ ਨਾਲ ਨਹੀਂ ਲੜਨਾ, ਤੁਸੀਂ ਦੋਵੇਂ ਜਾਣੇ ਰਾਜੀ ਹੋ ਗਏ, ਪਰ ਜਦੋਂ ਤੁਸੀਂ ਉਸ ਨੂੰ ਲਿਖ ਲਿਆ ਤੇ ਕੀ ਬਣ ਗਿਆ? ਰਾਜੀ ਨਾਮਾ। ਤੁਸੀਂ ਕਹਿ ਦਿੱਤਾ ਇਹ ਮੈਂ ਜ਼ਮੀਨ ਵੇਚ ਦੇਣੀ ਹੈ ਤੈਨੂੰ, ਤੁਸੀਂ ਪੈਸੇ ਲੈ ਲਏ, ਪਰ ਜਦੋਂ ਪੈਸੇ ਲੈ ਕੇ ਰਜਿਸਟਰੀ ਕਰ ਦਿੱਤੀ, ਬਣ ਗਿਆ ਬੈਨਾਮਾ। ਇਸੇ ਤਰ੍ਹਾਂ ਇਹ ਗੁਰੂ ਪਾਤਸ਼ਾਹ ਦਾ ਹੁਕਮ ਹੈ ਤੇ ਜਦੋਂ ਅਸੀਂ ਇਸ ਹੁਕਮ ਨੂੰ ਲਿਖ ਦਿੱਤਾ ਤੇ ਫਿਰ ਕੀ ਬਣ ਗਿਆ? ਸੋ ਹੁਕਮਨਾਮਾ ਉਦੋਂ ਬਣਦਾ ਹੈ ਜਦੋਂ ਇਸ ਨੂੰ ਲਿਖ ਦਿੱਤਾ ਜਾਂਦਾ ਹੈ। ਇਸੇ ਕਰਕੇ ਗੁਰੂ ਸਾਹਿਬ ਦੇ ਜਿਹੜੇ ਸਿੱਖਾਂ ਨੂੰ ਭੇਜੇ ਹੋਏ ਸੰਦੇਸ਼ ਨੇ, ਉਹ ਲਿਖਤ ਦੇ ਰੂਪ ਦੇ ਵਿੱਚ ਅਸੀਂ ਕਹਿੰਦੇ ਗੁਰੂ ਪਾਤਸ਼ਾਹ ਦੇ ਹੁਕਮਨਾਮੇ। ਜਦੋਂ ਅਸੀਂ ਗੁਰੂ ਦੀ ਗੋਦ ਦੇ ਵਿੱਚ ਬੈਠ ਕੇ ਗੁਰੂ ਪਾਤਸ਼ਾਹ ਦਾ ਫਰਮਾਨ ਸਰਵਣ ਕਰਦੇ, ਹੁਕਮ ਹੈ, ਜਦੋਂ ਉਹਨੂੰ ਲਿਖਤ 'ਚ ਲਿਖ ਦਿੱਤਾ ਜਾਂਦਾ ਫਿਰ ਇਹ ਹੁਕਮਨਾਮਾ ਹੈ। ਸੋ ਇਸ ਗੱਲ ਨੂੰ ਸਮਝਣ ਦਾ ਯਤਨ ਕਰੀਏ। ਹੁਣ ਪਾਤਸ਼ਾਹ ਜਦੋਂ ਬਾਬਾ ਬੁੱਢਾ ਜੀ ਨੂੰ ਕਹਿੰਦੇ ਨੇ ਕਿ ਬੁੱਢਾ ਸਾਹਿਬ ਖੋਲੋ ਗ੍ਰੰਥ, ਹੁਣ ਇੱਥੇ ਦੋ ਗੱਲਾਂ ਫਿਰ ਵੇਖਿਓ। ਗੁਰੂ ਗੁਰੂ ਸਾਹਿਬ ਨੇ, ਸਿੱਖ ਬਾਬਾ ਬੁੱਢਾ ਜੀ ਨੇ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜ਼ਿੰਮੇਵਾਰੀ ਇੰਨੀ ਵੱਡੀ ਹੈ ਕਿ ਦਰਜਾ ਇੰਨਾ ਉੱਚਾ ਹੋ ਗਿਆ ਕਿ ਸ਼ਬਦ ਕੀ ਵਰਤਿਆ ਜਾ ਰਿਹਾ? ਬੁੱਢਾ ਸਾਹਿਬ ਖੋਲੋ ਗ੍ਰੰਥ। ਕੀ ਅੱਜ ਅਸੀਂ ਸੋਚਦੇ ਹਾਂ ਕਿ ਅਸੀਂ ਗੁਰੂ ਘਰ ਦੇ ਗ੍ਰੰਥੀ ਨੂੰ ਇੰਨਾ ਸਤਿਕਾਰ ਦਿੰਦੇ ਹਾਂ ਜਿੰਨਾ ਗੁਰੂ ਦੇ ਰਿਹਾ? ਗੁਰੂ ਤਾਂ ਕਹਿ ਰਹੇ ਨੇ ਬੁੱਢਾ ਸਾਹਿਬ ਖੋਲੋ ਗ੍ਰੰਥ, ਔਰ ਇੱਥੋਂ ਤੱਕ ਕੇਵਲ ਪ੍ਰਕਾਸ਼ ਕਰਨ ਦੇ ਸਮੇਂ ਨਹੀਂ ਕਿਹਾ। ਜਿਸ ਦਿਨ ਬਾਬਾ ਬੁੱਢਾ ਜੀ ਅਕਾਲ ਚਲਾਣਾ ਕਰ ਗਏ ਤੇ ਛੇਵੇਂ ਪਾਤਸ਼ਾਹ ਨੇ ਜਦੋਂ ਉਹਨਾਂ ਦੀ ਦੇਹ ਨੂੰ ਚਿਖਾ ਦੇ ਉੱਪਰ ਰੱਖਿਆ ਨਾ, ਤੇ ਸਾਡੇ ਸਰੋਤ ਕਹਿੰਦੇ ਨੇ ਚਿਖਾ ਉੱਪਰ ਜਬ ਧਰੀ ਬੁੱਢਾ ਸਾਹਿਬ ਦੇਹ, ਹਰ ਗੋਬਿੰਦ ਕੇ ਨੈਣ ਸਿਓ ਬਰਸਿਓ ਨੀਰ ਅਸਨੇਹ। ਗੁਰੂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਕਿ ਅੱਜ ਬੁੱਢਾ ਸਾਹਿਬ ਦੁਨੀਆ ਤੋਂ ਜਾ ਰਿਹਾ। ਹੁਣ ਖਿਆਲ ਕਰਿਓ, ਕਰਦੇ ਹਾਂ ਅਸੀਂ ਆਪਣੇ ਗੁਰੂ ਘਰ ਦੇ ਗ੍ਰੰਥੀ ਦਾ ਇੰਨਾ ਸਤਿਕਾਰ ਜਿੰਨਾ ਗੁਰੂ ਸਾਹਿਬ ਕਰ ਰਹੇ ਨੇ ਕਿ ਬੁੱਢਾ ਸਾਹਿਬ ਖੋਲੋ ਗ੍ਰੰਥ? ਕਰਦੇ ਅਸੀਂ? ਨਹੀਂ ਜੀ। ਸਾਡੇ ਤੇ ਕੋਈ ਰਾਜਨੀਤਿਕ ਲੀਡਰ ਆ ਜਾਵੇ ਨਾ, ਤੇ ਅਸੀਂ ਗ੍ਰੰਥੀ ਸਿੰਘ ਨੂੰ ਕਹਿੰਦੇ ਹਾਂ ਵੀ ਤਾਬਿਆ ਤੋਂ ਆ ਕੇ ਪਹਿਲਾਂ ਉਹਦੇ ਗਲ 'ਚ ਸਿਰਪਾਉ ਪਾ ਦੇ। ਲਾਈਵ ਚੱਲਦੇ ਚੇਂਜ ਹੁੰਦਾ ਹੈ। ਕੋਈ ਰਾਜਨੀਤਿਕ ਲੀਡਰ ਆਉਂਦਾ ਤੇ ਮੈਂ ਗ੍ਰੰਥੀ ਸਾਹਿਬਾਨ ਨੂੰ ਵੀ ਕਹਿ ਦੇਵਾਂ, ਤੁਹਾਨੂੰ ਵੀ ਆਪਣਾ ਉਹ ਰੁਤਬਾ ਜਿਹੜਾ ਹੈ ਉਸ ਨੂੰ ਬਹਾਲ ਰੱਖਣਾ ਪਵੇਗਾ। ਮੈਂ ਇਤਿਹਾਸ ਦੇ ਵਿੱਚੋਂ ਇੱਕ ਉਦਾਹਰਨ ਤੁਹਾਡੇ ਸਾਹਮਣੇ ਕਰਦਾ। ਰਣਜੀਤ ਸਿੰਘ ਜਦੋਂ ਮੁਲਤਾਨ ਨੂੰ ਫਤਿਹ ਕਰਨ ਵਾਸਤੇ ਜਾ ਰਿਹਾ ਸੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਰਸਤੇ ਦੇ ਵਿੱਚ ਪੜਾਅ ਕੀਤਾ। ਜਦੋਂ ਪੜਾਅ ਕੀਤਾ ਤੇ ਬੈਠਾ ਹੈ, ਰਾਤ ਦਾ ਵਕਤ ਹੈ, ਵੇਖਿਆ ਦੂਰ ਇੱਕ ਦੀਵਾ ਜਗਦਾ ਦਿਸ ਰਿਹਾ। ਘੋੜੇ ਤੋਂ ਉਤਰਿਆ, ਚੁੱਪਚਾਪ ਉਸ ਦੀਵੇ ਦੇ ਕੋਲ ਗਿਆ। ਇੱਕ ਕਮਰਾ ਸੀ, ਕਮਰੇ ਦੇ ਵਿੱਚ ਦੀਵਾ ਜਗ ਰਿਹਾ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸੀ, ਇੱਕ ਗ੍ਰੰਥੀ ਸਿੰਘ ਬੈਠਾ ਸੀ। ਰਣਜੀਤ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਤੇ ਮੱਥਾ ਟੇਕ ਕੇ ਉਹ ਗ੍ਰੰਥੀ ਸਿੰਘ ਨੂੰ ਕਹਿੰਦਾ, ਅਰਦਾਸ ਕਰੋ। ਕਹਿੰਦਾ, ਕਾਹਦੀ ਅਰਦਾਸ? ਕਹਿੰਦੇ, ਪਛਾਣਿਆ ਨਹੀਂ? ਕਹਿੰਦੇ, ਨਹੀਂ। ਕਹਿੰਦਾ, ਗੁਰੂ ਘਰ ਦਾ ਕੂਕਰ, ਸ਼ੇਰੇ ਪੰਜਾਬ ਰਣਜੀਤ ਸਿੰਘ, ਗੁਰੂ ਘਰ ਦਾ ਕੂਕਰ। ਅਰਦਾਸ ਕਾਹਦੀ ਕਰਨੀ ਹੈ? ਮੁਲਤਾਨ ਦੇ ਵਿੱਚ 350 ਸਿੱਖ ਸ਼ਹੀਦ ਹੋ ਗਏ ਨੇ, ਨਿਧਾਨ ਸਿੰਘ ਪੰਜ ਹੱਥੇ ਤੋਂ ਲੈ ਕੇ ਹਰੀ ਸਿੰਘ ਨਲੂਆ ਤੱਕ ਜ਼ਖਮੀ ਹੋ ਗਏ ਨੇ, ਮੁਲਤਾਨ ਦਾ ਕਿਲ੍ਹਾ ਜਿੱਤ ਜਾਵਾਂ, ਫਤਿਹਯਾਬ ਹੋ ਜਾਵਾਂ। ਗ੍ਰੰਥੀ ਸਿੰਘ ਖੜਾ ਹੋਇਆ, ਅਰਦਾਸ ਪਤਾ ਕਿਵੇਂ ਕੀਤੀ? ਐ ਸੱਚੇ ਪਾਤਸ਼ਾਹ, ਤੇਰੇ ਦਰ ਦੇ ਵਿੱਚ ਤੇਰੇ ਦਰ ਦਾ ਕੂਕਰ ਰਣਜੀਤ ਸਿੰਘ ਆਇਆ, ਇਹਦੀ ਝੋਲੀ 'ਚ ਜਿੱਤ ਪਾ ਦੇਵੀਂ। ਗ੍ਰੰਥੀ ਸਿੰਘ ਨੇ ਇਹ ਨਹੀਂ ਸੋਚਿਆ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਜਾਬ ਦਾ ਬਾਦਸ਼ਾਹ, ਮੈਂ ਗੁਰੂ ਦੀ ਹਜ਼ੂਰੀ 'ਚ ਕੂਕਰ ਨਹੀਂ ਕਹਿਣਾ। ਉਹਨੇ ਕਿਹਾ ਕਿ ਪਾਤਸ਼ਾਹ, ਤੇਰੇ ਦਰ ਦਾ ਕੂਕਰ ਆਇਆ, ਇਹਦੀ ਝੋਲੀ 'ਚ ਜਿੱਤ ਪਾ ਦੇਵੀਂ। ਜਿੱਤ ਮਿਲੀ, ਵਾਪਸੀ ਤੇ ਉਸੇ ਸਥਾਨ ਤੇ ਆਇਆ। ਤੁਲਸੀ ਇੱਕ ਗੱਲ ਬੜੀ ਪਿਆਰੀ ਲਿਖਦਾ ਹੈ, ਕਹਿੰਦਾ, ਕੋ ਐਸੋ ਜਨਮਿਓ ਜਗ ਮਾਹੇ, ਪ੍ਰਭਤਾ ਪਾਏ ਜਿਸ ਮਨ ਮਤ ਨਾਹੇ। ਜਦੋਂ ਬੰਦੇ ਨੂੰ ਸਭ ਕੁਝ ਮਿਲ ਜਾਂਦਾ ਨਾ, ਅਹੰਕਾਰ ਤੇ ਆ ਹੀ ਜਾਂਦਾ। ਹੁਣ ਉਹ ਜਿੱਤ ਕੇ ਆ ਰਿਹਾ, ਪਹਿਲਾਂ ਜਿੱਤਣ ਦੇ ਵਾਸਤੇ ਜਾ ਰਿਹਾ ਸੀ। ਵਾਪਸੀ ਤੇ ਉਸੇ ਜਗ੍ਹਾ ਦੇ ਉੱਪਰ ਰੁਕਿਆ ਤੇ ਰੁਕ ਕੇ ਗ੍ਰੰਥੀ ਨੂੰ ਕਹਿੰਦਾ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆਇਆ, ਹੁਣ ਅਰਦਾਸ ਕਰ ਕਿ ਤੈਨੂੰ ਜਿੰਨੀ ਵੀ ਜਾਇਦਾਦ ਚਾਹੀਦੀ ਹੈ ਨਾ, ਉਹ ਮੈਂ ਇਸ ਗੁਰੂ ਘਰ ਦੇ ਨਾਂ ਲਵਾ ਦਿੰਦਾ, ਮੇਰੀ ਝੋਲੀ 'ਚ ਜਿੱਤ ਪਈ ਹੈ। ਹੁਣ ਗੁਰਦੁਆਰਾ ਵੀ ਉਹੀ ਹੈ, ਗ੍ਰੰਥ ਵੀ ਉਹੀ ਹੈ। ਰਣਜੀਤ ਸਿੰਘ ਦੇ ਮਨ 'ਚ ਜ਼ਰੂਰ ਅਹੰਕਾਰ ਆ ਚੁੱਕਾ, ਪਰ ਗ੍ਰੰਥੀ ਸਿੰਘ ਉਹੀ ਹੈ। ਪਤਾ ਕਹਿੰਦਾ, ਉਹ ਰਣਜੀਤ ਸਿੰਘ, ਆਪਣੀ ਔਕਾਤ ਦੇ ਵਿੱਚ ਰਹਿ ਕੇ ਗੱਲ ਕਰ, ਜੇ ਕੱਲ੍ਹ ਦੀ ਗੱਲ ਹੈ ਤੂੰ ਇੱਥੇ ਕਹਿ ਰਿਹਾ ਸੀ ਕੂਕਰ ਦੀ ਅਰਦਾਸ ਕਰੋ, ਜੇ ਕੱਲ੍ਹ ਤੂੰ ਕੂਕਰ ਸੀ, ਅੱਜ ਗੁਰੂ ਦੇ ਸਾਹਮਣੇ ਬਾਦਸ਼ਾਹ ਕਿਵੇਂ ਹੋ ਗਿਆ ਓਏ? ਇਹ ਸੀ ਸਾਡੇ ਗ੍ਰੰਥੀ ਸਿੰਘ, ਜਿਨ੍ਹਾਂ ਦਾ ਇੰਨਾ ਉੱਚਾ ਕਿਰਦਾਰ ਸੀ, ਇੰਨਾ ਉੱਚਾ ਮਿਆਰ ਸੀ। ਗੱਲਾਂ ਦੋਵੇਂ ਪਾਸੇ ਨੇ। ਸਾਡੇ ਗ੍ਰੰਥੀ ਸਿੰਘਾਂ ਨੂੰ ਵੀ ਉਸ ਮਿਆਰ ਨੂੰ ਬਰਕਰਾਰ ਰੱਖਣਾ ਪਵੇਗਾ ਤੇ ਸੰਗਤ ਨੂੰ ਵੀ ਉਸ ਸਤਿਕਾਰ ਨੂੰ ਬਹਾਲ ਰੱਖਣਾ ਪਵੇਗਾ। ਸੋ ਗੁਰੂ ਪਾਤਸ਼ਾਹ ਬੜੀ ਪਿਆਰੀ ਗੱਲ ਕਹਿੰਦੇ ਨੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਹੋ ਆਵਾਜ਼ ਸੁਣੇ ਸਭ ਪੰਥ। ਹੁਣ ਗ੍ਰੰਥ ਔਰ ਪੰਥ ਦੀ ਗੱਲ ਆ ਗਈ ਜੀ, ਜੋਤ ਔਰ ਜੁਗਤ ਦੀ ਗੱਲ ਆ ਗਈ। ਔਰ ਗ੍ਰੰਥ ਔਰ ਪੰਥ ਦੇ ਵਿੱਚ ਤੁਸੀਂ ਇੱਕ ਬਹੁਤ ਵੱਡੇ ਸੰਕਲਪ ਨੂੰ ਸਮਝਣਾ ਹੈ। ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ।
ਇਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਦਿਹਾੜਾ ਵੀ ਮਨਾਇਆ ਜਾਣਾ। ਉਸ ਤੋਂ ਬਾਅਦ ਗ੍ਰੰਥ ਤੋਂ ਬਾਅਦ ਪੰਥ ਦਾ ਪ੍ਰਗਟ ਦਿਹਾੜਾ ਵਿਸਾਖੀ ਵੀ ਮਨਾਇਆ ਜਾਣਾ। ਇੱਕ ਗੱਲ ਯਾਦ ਰੱਖਿਓ ਕਿ ਗੁਰੂ ਗ੍ਰੰਥ ਤੇ ਖਾਲਸਾ ਪੰਥ ਗੁਰੂ ਪਾਤਸ਼ਾਹ ਦੇ ਵੱਲੋਂ ਜੋਤ ਤੇ ਜੁਗਤ ਦੇ ਰੂਪ 'ਚ ਪ੍ਰਗਟ ਕੀਤੇ ਐਸੇ ਸੰਕਲਪ ਨੇ ਜਿਨ੍ਹਾਂ ਦਾ ਕਦੇ ਵੀ ਜੋਤੀ ਜੋਤ ਦਿਵਸ ਨਹੀਂ ਮਨਾਇਆ ਜਾ ਸਕਦਾ, ਨਾ ਗੁਰੂ ਗ੍ਰੰਥ ਦਾ, ਨਾ ਖਾਲਸਾ ਪੰਥ ਦਾ। ਕਿਉਂ? ਜੋਤ ਊਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਏ। ਗੁਰੂ ਦੀ ਜੋਤ ਹੈ ਤੇ ਗੁਰੂ ਦੀ ਜੋਤ ਜਿਹੜਾ ਗ੍ਰੰਥ ਹੈ ਉਹਦੀ ਤਾਬਿਆ 'ਚ ਬੈਠਾ ਪੰਥ ਹੈ ਤੇ ਪੰਥ ਵੀ ਖਾਲਸੇ ਦੇ ਰੂਪ 'ਚ ਪ੍ਰਗਟ ਕੀਤਾ। ਪਾਤਸ਼ਾਹ ਨੇ ਕਿਹਾ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਜਿਹੜਾ ਪਰਮਾਤਮਾ ਦੀ ਮੌਜ ਦੇ ਵਿੱਚ ਗ੍ਰੰਥ ਦੀ ਤਾਬਿਆ ਸ਼ਬਦ ਦੇ ਵਿੱਚੋਂ ਪ੍ਰਗਟ ਹੋਇਆ ਖਾਲਸਾ ਹੈ, ਉਹਦਾ ਕਦੀ ਜੋਤੀ ਜੋਤ ਦਿਵਸ ਨਹੀਂ ਮਨਾਇਆ ਜਾਣਾ, ਭਾਵੇਂ ਉਹ ਇਕੱਲਾ ਹੀ ਕਿਉਂ ਨਾ ਰਹਿ ਜਾਵੇ, ਨਹੀਂ ਮਨਾਇਆ ਜਾਣਾ। ਸੋ ਇਹ ਗ੍ਰੰਥ ਔਰ ਪੰਥ ਦੀ ਗੱਲ ਜਿਹੜੀ ਹੈ ਉਹ ਪ੍ਰਗਟ ਬੇਸ਼ੱਕ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਮੇਂ ਗੁਰਤਾ ਗੱਦੀ ਦੇ ਰੂਪ ਚ ਹੁੰਦੀ ਹੈ ਕਿ ਪਾਤਸ਼ਾਹ ਗ੍ਰੰਥ ਨੂੰ ਕਹਿੰਦੇ ਨੇ, ਜਿਹੜੀ ਗੱਲ ਅਸੀਂ ਰੋਜ਼ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜੇ ਹੋ ਕੇ ਕਹਿੰਦੇ ਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਤੇ ਖਾਲਸੇ ਨੂੰ ਕਹਿੰਦੇ ਆ, ਖਾਲਸਾ ਮੇਰੋ ਰੂਪ ਹੈ, ਖਾਲਸੇ ਮੇਹੋ, ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੀ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ, ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ, ਹਉ ਖਾਲਸੇ ਕੋ ਖਾਲਸਾ ਮੇਰੋ, ਓਤ ਪੋਤ ਸਾਗਰ ਬੰਦੇਰੋ। ਖਾਲਸੇ ਨੂੰ ਮੇਰੇ ਤੋਂ ਵੱਖ ਕੀਤਾ ਹੀ ਨਹੀਂ ਜਾ ਸਕਦਾ। ਸੋ ਗ੍ਰੰਥ ਔਰ ਪੰਥ, ਜੋਤ ਔਰ ਜੁਗਤ ਗੱਲ ਕਦੋਂ ਸ਼ੁਰੂ ਹੋ ਗਈ? ਜਦੋਂ ਬਾਬਾ ਬੁੱਢਾ ਜੀ ਨੂੰ ਗੁਰੂ ਪਾਤਸ਼ਾਹ ਨੇ ਕਹਿ ਦਿੱਤਾ ਕਿ ਲੇਹੁ ਆਵਾਜ਼ ਸੁਣੇ ਸਭ ਪੰਥ। ਗ੍ਰੰਥ ਦੀ ਆਵਾਜ਼ ਪੰਥ ਸੁਣੇਗਾ ਔਰ ਜਿਹੜਾ ਪੰਥ ਹੈ ਓਨਾ ਚਿਰ ਤੱਕ ਆਪਣੇ ਮੁਕਾਮ ਦੇ ਉੱਪਰ ਬਰਕਰਾਰ ਰਹੇਗਾ ਜਿੰਨਾ ਚਿਰ ਪੰਥ ਗ੍ਰੰਥ ਦੀ ਗੱਲ ਕਰੇਗਾ। ਜਿੰਨਾ ਚਿਰ ਪੰਥ ਗ੍ਰੰਥ ਦੀ ਗੱਲ ਕਰੇਗਾ, ਓਨਾ ਚਿਰ ਗ੍ਰੰਥ ਦੀ ਮਹਿਮਾ ਵਧੇਗੀ। ਇਹਨਾਂ ਦੋਵਾਂ ਚੀਜ਼ਾਂ ਨੂੰ ਆਪਸ ਦੇ ਵਿੱਚ, ਗੁਰੂ ਗ੍ਰੰਥ ਨੂੰ ਤੇ ਖਾਲਸਾ ਪੰਥ ਨੂੰ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ।